ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੇਂ ਬਲੌਗ 'ਚ ਤੁਹਾਡਾ ਫੇਰ welcome ਹੈ। ਬੱਚਿਆਂ ਨੂੰ ਲੈ ਕੇ ਆਏ ਹੋਏ ਆ ਪਾਰਕ ਦੇ ਵਿੱਚ, ਐਕਸਰਸਾਈਜ਼ ਕਰਾ ਰਹੇ ਆ ਅੱਜ ਇਹਨਾਂ ਨੂੰ। ਮਾੜੀ ਮੋਟੀ ਆਪ ਕਰੀ ਜਾਂਦੇ ਆ, ਮਾੜੀ ਮੋਟੀ ਮੈਂ ਕਰਾਈ ਜਾਂਦਾ ਇਹਨਾਂ ਨੂੰ, ਤੇ ਖੇਡੀ ਜਾਂਦੇ ਨਾਲੇ। ਜੋਬਨ, ਧਿਆਨ ਨਾਲ ਪੁੱਤ, ਦੂਏ ਤਰ੍ਹਾਂ ਔਕਣੀ ਕਰ। ਕਿਹੜਾ? ਉਹ ਪੁੱਤ ਹਜੇ ਤੂੰ ਵੀ ਪੀਕੋ ਲਵਾ ਤੂੰ ਹਜੇ। ਆਹ ਵਾਲਾ ਕਰ, ਇੱਧਰ ਆ ਦੇਖ। ਆਹ ਸਾਰੇ ਛੋਟੇ ਆ ਆਹ।
ਮੈਨੂੰ ਕਰਨਾ ਹੁੰਦਾ।
ਚਲੋ। ਚੱਲ, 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 ਚੱਲ। ਬਸ। ਬਸ, ਦਿਖਾ ਤਾ ਤੈਨੂੰ ਵੀ ਵਲੌਗ 'ਚ। ਠੀਕ ਹੈ। ਆਓ ਬੱਲੇ। ਹਾਂਜੀ। ਬਾਬਾ ਗਾਣਾ ਪਾਓ ਨਾ। ਚਲੋ। ਕਿਆ? ਡਿੱਗਣਾ ਪਿਓ ਇੱਥੇ ਨਾ, ਅਸਲੇ ਪੁੱਤ, ਨਾ, ਨਾ। ਡਿੱਗ ਜਾਓ, ਕੱਪੜੇ ਖਰਾਬ ਹੋ ਜਾਣੇ ਪੁੱਤ, ਰਹਿਣ ਦੋ। ਕੱਪੜੇ ਖਰਾਬ ਹੋ ਜਾਣੇ। ਕਿਆ ਕਰਨਾ ਹੁਣ ਤੁਸੀਂ? ਕੱਪੜੇ ਖਰਾਬ ਹੋ ਜਾਣੇ ਪੁੱਤ। ਭੱਜ, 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 ਬਰਾਵੋ। ਵੀਕ ਦੇ ਵਿੱਚ ਨਾ ਇੱਕ ਦੋ ਵਾਰੀ ਬੱਚਿਆਂ ਨੂੰ ਪਾਰਕ ਦੇ ਵਿੱਚ ਜ਼ਰੂਰ ਲੈ ਕੇ ਆਉਣਾ ਚਾਹੀਦਾ। ਮਾੜੀ ਮੋਟੀ ਐਕਸਰਸਾਈਜ਼ ਜ਼ਰੂਰ ਕਰਾਉਣੀ ਚਾਹੀਦੀ ਹੈ। ਜੇ ਤੁਹਾਡੇ ਘਰ ਵੀ ਬੱਚੇ ਆ ਤਾਂ ਮਾੜੀ ਮੋਟੀ ਐਕਸਰਸਾਈਜ਼ ਜ਼ਰੂਰ ਕਰਾਇਆ ਕਰੋ। ਫਿਰ ਬੱਚਿਆਂ ਦਾ ਭੁੱਖ ਵਧੀਆ ਲੱਗਦੀ ਇਹਨਾਂ ਨੂੰ, ਨੀਂਦ ਵਧੀਆ ਆਉਂਦੀ ਰਾਤ ਨੂੰ, ਤੇ ਦਿਮਾਗ ਵੀ ਫਰੈਸ਼ ਰਹਿੰਦਾ ਪੂਰਾ ਐਨ। ਹੁਣ ਲੱਗੇ ਹੋਏ ਆ ਦੋਹੇ ਜਣੀਆਂ। ਆ ਫੜੀ ਹੋਈ ਨਾ, ਆ ਥੋੜ੍ਹੀ ਰੱਸੀ ਬੜੀ ਹੈ ਇੱਧਰ।
ਹਾਂ, ਇੱਦਾਂ, ਇੱਦਾਂ। ਹੁਣ ਦੇਖੋ ਰਸਮ ਆ ਕਰਦੀ ਆ, ਰੱਸੀ ਟੱਪਣ
ਐਂ ਸਮਝ ਲੈ ਵੀ ਤੇਰੇ ਹੱਥ 'ਚ ਰੱਸੀ ਫੜੀ ਹੋਈ ਹੈ। ਐਂ ਕਰ। ਹਾਂ, ਚੱਲ, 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 ਹਾਂ। ਸਮਝ ਲੈ ਰੱਸੀ ਫੜੀ ਹੋਈ ਹੈ। ਚੱਲ, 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 ਬਰਾਬਰ। ਹਾਂ, ਐਂ ਸਮਝ ਲੈ ਰੱਸੀ ਫੜੀ ਹੋਈ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਦੰਦ ਨਹੀਂ ਕੱਢਣੇ, ਦੰਦ ਕੱਢੂੰ ਜ਼ੋਰ ਜ਼ਿਆਦਾ ਲੱਗੂ। ਹਾਂ। ਬਸ। ਹਾਂ, ਹੁਣ ਕੱਲੀਆਂ ਬਾਹਾਂ ਘੁਮਾ ਐਂ। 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 ਹਾਂ। ਸੀਰੀਅਸ ਗੱਲ ਕਰਦਾ ਮੈਂ, ਬਾਹਾਂ ਘੁਮਾ। ਹਾਂ। ਬਸ, ਬਸ। Cinque ਸਾਹ ਲਓ। ਚਲੋ, ਚੱਲੀਏ ਘਰ ਨੂੰ ਹੁਣ?
ਨਾ।
ਹੂੰ।
ਇੱਥੋਂ ਮੈਨੂੰ ਮੋਰੀ ਜਾਂਦਾ। ਹੋਰ ਇੱਕ ਮਿੰਟ।
ਮੇਰੇ ਮੂੰਹ ਪਰ ਨਾ ਮਾਰੀਂ।
ਤੇ ਕਰੋ ਯਾਰ, ਯਾਰ। ਤੂੰ ਆ ਜਾਓ, ਆ ਜਾਓ, ਗੱਲਾਂ ਘੱਟ ਕਰੋ। ਭੱਜੋ, ਭੱਜੋ। ਹਨੇਰਾ ਹੋ ਗਿਆ। 6 ਵਜੇ ਤੋਂ ਬਾਅਦ ਦਿਨ ਉੱਦਾਂ ਹੀ ਛਿਪ ਜਾਂਦਾ, ਪਤਾ ਹੀ ਨਹੀਂ ਲੱਗਦਾ। ਸਿੰਘ ਲਿਆ ਰਿਮੋਟ ਪੁੱਤ, ਉਹ ਦੇ, ਇੰਨੀ ਟੌਰ ਚੂਰ ਕੱਢੀ ਖੜਾ ਲਿਆ। ਕਿਆ ਹੈ? ਦਿਖਾ ਦੇ ਮੈਨੂੰ, ਮੈਂ ਦਿਖਾ ਦੇਣਾ। ਲਿਆ। ਆਹ ਰਸਮ ਦਾ ਸਟਿੱਕਰ ਦੇਖ ਲਓ ਜੀ।
ਲਾ ਲਓ ਇੱਥੇ।
ਫੋਨ ਤੇ। ਅੱਛਾ, ਨਾ, ਮੈਂ ਨਹੀਂ ਲਾਉਣਾ। ਬਸ ਤਾਂ। ਕੀ ਹੋ ਗਿਆ ਤੇਰਾ? ਖੇਲਣ ਪਰ ਜੋਰ ਦਿੱਤਾ ਬਸ। ਫੇਕ ਆ? ਅੱਛਾ, ਫੇਕ ਆ, ਠੀਕ ਆ। ਚੱਲ ਬੰਦ ਕਰ ਦੇ, ਬੱਲੇ ਤੇ ਹੁਣ ਮੈਨੂੰ। ਉਹ ਮੈਨੂੰ ਦੇਖ ਲੈਣ ਦੇ ਕਰੋ ਪੁੱਤ ਕੁਛ। ਮੈਂ 700 ਯੂਰੋ ਟੀਵੀ ਪਰ ਲਾਇਆ, ਕਾਹ ਵਾਸਤੇ ਲਾਇਆ? ਤੁਹਾਡੇ ਵਾਸਤੇ ਨਹੀਂ ਲਾਇਆ, ਮੈਂ ਆਪਣੇ ਵਾਸਤੇ ਲਾਇਆ ਉਹ।
ਪਾਪਾ, ਮੇਰੀ ਕਾਪੀ ਕਰੋ, ਓਕੇ?
ਤੇਰੀ ਕਾਪੀ ਕਾਹਦੇ ਕਰਾਂ ਮੈਂ? ਤੂੰ ਮੇਰੀ ਕਾਪੀ ਕਰ ਸਮਕਾ। ਓ ਦਾਈ। ਬਾਹਰ ਠੰਡ ਬਹੁਤ ਹੋ ਗਈ ਬਾਹਰ ਬਾਈ।
ਮੇਰੀ ਕਾਪੀ ਕਰੋ।
ਕੱਲ੍ਹ ਨੂੰ ਦੱਸਿਆ ਬਾਈ 1 ਡਿਗਰੀ ਟੈਂਪਰੇਚਰ। ਮਾਰਚ ਕਿੰਨੀ ਆ ਗਈ? 17-18 ਮਾਰਚ ਹੋ ਗਈ ਤੇ 1 ਡਿਗਰੀ ਟੈਂਪਰੇਚਰ।
ਮੇਰੀ ਕਾਪੀ ਕਰੋ, ਓਕੇ?
ਦੱਸ ਕਿਆ ਕਰਨਾ, ਦੱਸ।
ਮੇਰੀ ਕਾਪੀ ਕਰੋ।
ਆਹ ਦੱਸ ਤਾਂ ਸਹੀ ਕਿਆ ਕਰਨਾ?
ਮੇਰੀ ਕਾਪੀ।
ਤੇਰੀ ਕਾਪੀ। ਓਕੇ। ਓਕੇ।
ਹੈਲੋ।
ਹੈਲੋ। ਸਤਿ ਸ਼੍ਰੀ ਅਕਾਲ ਜੀ। ਕਰਦੇ ਹੁਣ?
ਸਤਿ ਸ਼੍ਰੀ ਅਕਾਲ ਜੀ।
ਕਿੰਨੀ ਕੁ ਵਾਰ ਕਰਨਾ ਹੁਣ? ਜਿਮ ਕਰਨੀ ਫਿਰ ਤੇ? ਜਿਮ, ਪਾਰਕ ਦੇ ਵਿੱਚ ਜਿਮ ਕਰੀਦੀ।
ਜਿਹੜਾ ਮੈਂ ਦੁਪਹਿਰੇ ਦੀ ਫਿਰ ਮਾਰੇ ਕਰ।
ਹਾਂਜੀ।
ਪਾਰਕ ਦੇ ਵਿੱਚ। ਅੱਛਾ, ਅੱਛਾ, ਗਰਦਨ ਨਾ ਹਿਲਾ।
ਥੋੜੀ ਆ।
ਯਾਰ, ਰਿਮੋਟ ਦੇ ਦੇ ਹੁਣ ਮੈਨੂੰ।
ਨਾ।
ਤੈਨੂੰ ਵਲੌਗ 'ਚ ਲੈ ਲਿਆ ਮੈਂ, ਆ ਜਾ। ਲਿਆਓ ਵੀ ਲਿਆਓ, ਫਿਰ ਮਾਰਦਾ ਅਸੀਂ ਬਹੁਤ ਕਰਦੇ ਆ। ਹੋਰ ਤਾਂ ਕਿਤੇ ਨਹੀਂ ਹੋਣਾ, ਫਿਰ ਮਾਰੇ ਰਸਮ ਦੀਆਂ ਬੁੱਕਾਂ ਪਰੇ ਫਿਰ ਮਾਰੇ ਕਰਦੇ ਅਸੀਂ। ਲਿਆਓ ਵੀ, ਕਿੱਥੇ ਕਰਨਾ ਉਰੇ? ਫਿਰ ਮਾਰੇ ਕਰਨਾ ਕਿੱਥੇ ਆ?
ਰੋਟੀ ਬਣਾਊਗਾ, ਚਾਵਲ ਬਣਾਊਗਾ।
ਜਦ ਵੱਡਾ ਹੋ ਕੇ ਚਾਹ ਬਣਾਉਂਗਾ ਤੂੰ, ਰੋਟੀ ਵੀ?
ਹਾਂਜੀ, ਸਾਰਾ ਕੁਛ।
ਬੱਲੇ ਭਰਾਵਾ। ਰਸਮ ਤੂੰ ਕੀ ਬਣਾਏਂਗੀ ਜਦ ਵੱਡੀ ਹੋ ਗਈ?
ਚਾਹ ਬਣਾਊਗਾ, ਹਾਂ। ਮੰਮਾ ਦੀ ਉਰਤੋਂ ਕਰਾਊਗਾ, ਰੋਟੀ ਬਣਾਊਗਾ।
ਅੱਛਾ।
ਬਾਅਦ ਚ ਪੋਚਾ ਲਾਊਗਾ।
ਪੋਚਾ ਵੀ ਲਾਉਣਾ ਆਉਂਦਾ ਤੈਨੂੰ, ਬੱਲੇ।
ਦਵਾਈ ਵੀ ਦਊਗਾ, ਦਵਾਈ।
ਝਾੜੂ, ਝਾੜੂ ਕੌਣ ਲਾਊਗਾ?
ਮੈਂ।
ਹਾਂ,
ਤੇ ਮੰਮਾ ਨੂੰ ਦਵਾਈ ਵੀ ਦਊਗਾ।
ਪਾਪਾ ਨੂੰ ਕੋਈ ਦੇਣਾ ਨਹੀਂ?
ਪਾਪਾ ਨੂੰ ਚਾਹ ਪਾਣੀ ਚੱਕ ਕੇ ਦਊਗਾ।
ਪਾਣੀ ਚੱਕ ਕੇ, ਗ੍ਰਾਸੀਏ। ਲੋ ਜੀ, ਤਕਰੀਬਨ ਅਪ੍ਰੈਲ ਆਉਣੇ ਵਾਲੀ ਹੋ ਗਈ ਤੇ ਗੱਡੀ ਦਾ ਹਾਲ ਦੇਖੋ ਕਿਆ ਬਣਿਆ ਪਿਆ। ਆਹ ਵੀ ਤੇ ਆਹ ਮੂਹਰੇ ਵਾਲੀ ਦੇਖੋ ਇੱਧਰ। ਬਾਕੀ ਇੰਨਾ ਜ਼ਿਆਦਾ ਜਾਣੀ ਕਿ ਰਾਤ ਨੂੰ ਮਾਈਨਸ ਹੀ ਟੈਂਪਰੇਚਰ ਚਲੇ ਗਏ ਨਾ, ਪੂਰਾ ਕੋਰਾ ਜੰਮਿਆ ਪਿਆ ਗੱਡੀ ਪਰ। ਜਦੋਂ ਸਵੇਰੇ ਕੰਮ ਤੇ ਆਉਣਾ ਸੀ, ਉਦੋਂ ਪੂਰੀ ਠੰਡ ਸੀ, 1 ਡਿਗਰੀ ਟੈਂਪਰੇਚਰ ਸੀ। ਹੁਣ ਕੰਮ ਤੋਂ ਮੈਂ ਨਿਕਲਿਆ 2 ਵਜੇ ਤੇ ਹੁਣ ਪੂਰੀ ਗਰਮੀ ਹੈ ਐਨ। ਸਵੇਰੇ ਠੰਡ ਹੁੰਦੀ ਹੈ, ਦੁਪਹਿਰ ਨੂੰ ਪੂਰੀ ਫੁੱਲ ਗਰਮੀ ਹੁੰਦੀ ਹੈ।
ਮੈਂ ਤੇ ਰਸਮ ਆਏ ਹੋਏ ਆ ਪਾਰਕ ਦੇ ਵਿੱਚ ਫੇਰ ਤੋਂ ਸੈਰ ਕਰਨ। ਕੱਲ੍ਹ ਵੀ ਆਏ ਸੀ ਤੇ ਅੱਜ ਵੀ ਆਏ ਆ। ਜਿਹੜਾ ਇਹ ਵਲੌਗ ਆ ਉੱਦਾਂ 2 ਦਿਨ ਦਾ ਇਕੱਠਾ ਏ। ਇੱਥੇ ਨਾ ਚਲੇਜਿਆਂ ਦੇ ਦਰਖਤ ਆ, ਉਹਨਾਂ ਨੂੰ ਫੁੱਲ ਬਹੁਤ ਸੋਹਣੇ ਆਏ ਹੋਏ ਆ। ਰਸਮ ਕਹਿੰਦੀ ਪਾਪਾ ਉਹ ਦੇਖ ਕੇ ਆਉਣੇ ਆ, ਹੁਣ ਉਹ ਦੇਖਣ ਆਏ ਸੀ ਇੱਧਰ ਨੂੰ। ਗਾਹ ਪਾਇਆ ਪਿਆ ਘਰੇ ਨੇ, ਸਾਈਕਲ ਹੀ ਚਲਾਉਣੀ, ਸਾਈਕਲ ਹੀ। ਆ ਜਾ ਲੱਗੇ ਵੇ ਇੱਧਰ, ਗਾਹਾਂ ਲੰਘ ਗਈ। ਉਹ ਮੱਟ ਆ ਹੈ ਇੱਧਰ ਆ ਦੇਖ, ਆ ਦੇਖ। ਚਿਲੀਏ ਜੇ ਥੋੜਾ ਬਹੁਤ ਹੋਰ ਆ ਕੁਛ, ਇਹ ਬੜੇ ਸੋਹਣੇ ਲੱਗਦੇ ਆ ਉਦਾਂ। ਆਲੇ ਦੁਆਲੇ ਸਾਰੇ ਦਰਖਤ ਚ ਰੋਡੇ ਪੋਡੇ ਜਿਹੇ ਆ। ਸਿਰਫ ਇਹਨੂੰ ਆਏ ਆ ਫੁੱਲ, ਇਹਨੂੰ ਲੱਗਦਾ ਫਰੂਟ ਛੇਤੀ ਪਊਗਾ। ਬੇਰਾਂ ਵਰਗਾ ਲੱਗਦਾ ਹੁੰਦਾ ਕੁਛ ਇਹਨੂੰ, ਖੱਟ ਮਿੱਠੇ ਜਿਹੇ ਹੁੰਦੇ ਆ। ਜਿਹੜੇ ਚਿਲੇਜੇ ਆ ਉਹਨਾਂ ਨੂੰ ਤਾਂ ਹਜੇ ਆਉਣੇ ਆ ਫੁੱਲ। ਆਹ ਵਾਲੇ ਆ ਹੁਣ ਦਰਖਤ ਸਾਰੇ ਆਹ ਵਾਲੇ। ਰਸਮ ਨੋ ਪੁੱਤ, ਬਰਫਾ ਹੋ ਰਹੀ ਆ ਹੁਣ। ਨਹੀਂ ਪੁੱਤ, ਹੁਣ ਹਨੇਰਾ ਹੋ ਜਾਣਾ। ਪਹਿਲੇ ਠੰਡ ਇੰਨੀ ਆ, ਹੁਣ ਨੜਾ ਵੀ ਨਹੀਂ ਹੋਣੀ। ਇੱਧਰ ਆ ਜਾ, ਆ ਜਾ ਮੇਰਾ ਪੁੱਤ। ਸ਼ਾਮ ਟਾਈਮ ਦਾ ਵੀ ਨਾ ਇੱਕ ਆਪਣਾ ਹੀ ਵਿਊ ਆ, ਬਹੁਤ ਸੋਹਣਾ ਲੱਗਦਾ ਹੈਗਾ। ਸੂਰਜ ਵੀ ਨਾ ਦਰਖਤਾਂ ਦੇ ਵਿੱਚ ਆਉਂਦਾ ਹੁਣ, ਕਿੰਨਾ ਪਿਆਰਾ ਲੱਗਦਾ। ਆਪੇ ਕਰਨ ਕੱਲ੍ਹ ਜਿਹੜੀ ਜਿੰਮ ਕਰੀ ਤੀ, ਉੱਕਣ ਕਰ ਲਾ ਵੀ ਜਿਹੜੀ ਤੈਨੂੰ ਪਿਆਚੇ ਆ। ਆ ਦੋਹੇ, ਦੋਹੇ, ਦੋਹੇ ਨੋ, ਉਹ ਬੜਾ ਫੜ ਲੈ, ਲੈ ਲੈ। ਚੱਲ ਚੱਲ ਕਰ ਲੈ ਕੋਈ ਐਕਟੀਵਿਟੀ। ਜ਼ਿਆਦਾ ਜ਼ੋਰ ਨਾਲ ਪੁੱਤ, ਇੱਕ ਦੋਹੇ ਹੱਥ ਨਹੀਂ ਪਾਇਆ ਕਰਦੇ। ਮੈਂ ਵੀ ਤੈਨੂੰ ਦੱਸਣਾ ਭੁੱਲ ਗਿਆ ਮੇਰਾ ਵੀ। ਆਹ ਦੇਖ, ਇਹਦੇ ਵਿੱਚ ਆਹ ਪਾਟਿਆ ਵਾ, ਉਹਦੇ ਕਰਕੇ ਹੋ ਗਿਆ। ਆਹ ਸਹੀ ਹੈ ਇੱਧਰ ਵਾਲਾ।
ਆਹ ਦੇਖੋ, ਮੇਰੇ ਪਾਪਾ ਜਿਮ ਕਰਨ ਲੱਗੇ, ਰੋਜ਼ ਕਰਦੇ ਆ।
ਆ ਖਾਰੂ ਪਾਇਆ ਤੁਸੀਂ, ਹੈਂ? ਉਹ ਤੱਕ ਆਵਾਜ਼ ਸੁਣਦੀ ਤੁਹਾਡੀ। ਚਲੋ ਬੰਦ ਕਰੋ ਹੁਣ ਸਾਰਾ ਕੁਛ, ਚਲੋ। ਨਹੀਂ ਹੁਣ ਕੰਨ ਤੇ ਲੱਗਣਗੇ ਦੋ ਦੋ। ਰਸਮ, ਤੈਨੂੰ ਪਾਰਕ ਵੀ ਖਿਲਾ ਲਿਆ, ਸਾਈਕਲ ਵੀ ਚਲਾ ਲਈ, ਹੁਣ ਤਾਂ ਸਾਰਾ ਕਰ ਲਿਆ। ਚੱਲ ਹੁਣ ਆਪਣਾ ਬੈਗ ਚੱਕ। ਮਿਲਿਆ ਨਹੀਂ? ਉਹ ਤਲਵਿੰਦਰ, ਥੱਲੇ ਹੋ ਜਾ। ਤੇ ਤੁਹਾਡੇ ਰਹਿਣ ਜੋ ਯੋਗ ਨਹੀਂ ਹੈਗਾ, ਇਹਨਾਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ। ਆਹ ਰੋਟੀ ਜੋਬਨ ਤੇਰੀ। ਇੰਨਾ ਕੁਛ ਲਾਇਆ ਵਿੱਚ ਇਹਨਾਂ ਨੇ, ਸਮਾਨ ਲਾਇਆ, ਆਲੂ ਉਬਾਲੇ ਆ, ਪਰ ਤੂੰ ਨਹੀਂ ਖਾਧੀ।
ਪੀਸਾ ਖਾਣਾ? ਹਾਂ, ਤੇਰੇ ਭਾਪੇ ਦਾ ਵਿਆਹ ਇੱਥੇ, ਪੀਸਾ ਖਾਣਾ ਤੂੰ। ਸਾਡੇ ਘਰ ਦੇ ਵਿੱਚ ਸਭ ਤੋਂ ਹਿਲਤੀ ਬੰਦਾ ਉਹ ਬੈਠਾ। ਇੰਨਾ ਚਾਮ ਲਿਆ ਬਣਾ ਇਹ, ਨਾ ਰੋਟੀ ਖਾਂਦਾ ਨਾ ਕੁਛ। ਉਧਰੋਂ ਰੋਟੀ ਲਿਆਂਦੀ, ਉਹਨੇ ਲੈ ਕੇ ਰੱਖ ਲਈ ਸੋਫੇ ਤੇ। ਉਹਦੇ ਵਿੱਚ ਤਾਗਾ ਫੇਰੇ ਕਰਦੇ ਤੇਰੇ ਬਰਸ਼ਿਆ ਉੱਪਰ ਕਹਿੰਦਾ ਮੈਨੂੰ ਪੀਸਾ ਦੋਗੇ ਨਾ, ਪੀਸਾ ਖਾਣਾ। ਦੱਸੋ, ਹੁਣ ਅੱਧੀ ਰਾਤ ਨੂੰ ਪੀਸਾ ਲੈ ਕੇ ਦੇਈਏ? ਭੁੱਖਾ ਹੀ ਸੌਂ ਪੁੱਤ ਅੱਜ। ਅੱਜ ਬਰਿਓਸ਼ ਵੀ ਨਹੀਂ ਹੈਗੇ, ਬਰਿਓਸ਼ ਵੀ ਮੁੱਕੇ ਹੋਏ, ਸਾਰਾ ਕੁਝ ਮੁੱਕਿਆ ਹੋਇਆ ਅੱਜ। ਓਕੇ, ਹੈਲੋ,
ਹਾਂਜੀ।
ਬਰਿਓਸ਼ ਵੀ ਨਹੀਂ ਮਿਲਣਾ, ਕੁਛ ਨਹੀਂ ਮਿਲਣਾ ਹੁਣ ਤੈਨੂੰ, ਠੀਕ ਹੈ? ਟੀਵੀ 'ਚ ਬੜਿਆ ਵੜ ਉਧਰ ਬਸ। ਇੱਕ ਆ ਸਕੁਇਡ ਗੇਮ ਪਤਾ ਨੀ ਕਿਹਨੇ ਦੱਸਤੀ ਇਹਨੂੰ।